ਹਰੇਕ ਬੰਦੇ ਨੇ ਇੰਜੋਏ ਵੀ ਕੀਤਾ ਉਸ ਸੰਘਰਸ਼, ਆਪਣਾ ਗੁੱਸਾ ਵੀ ਜ਼ਾਹਰ ਕੀਤਾ ਸੈਂਟਰ ਖਿਲਾਫ। ਹਰ ਬੰਦੇ ਦੀ ਇੱਕ ਇਹ ਸੀਗਾ ਵੀ ਮੈਂ ਜਾਣਾ, 2 ਦਿਨ ਦੇ ਪੱਠੇ ਵੱਢ ਕੇ ਮੈਂ ਜਾਣਾ। ਹਰ ਬੰਦਾ ਪਹੁੰਚਿਆ। ਤੇ ਅੱਜ ਜੇ ਉਸ ਸੰਘਰਸ਼ 'ਚ ਕੁਝ ਕਮੀਆਂ ਰਹੀਆਂ, ਅੱਜ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਆਪਾਂ ਨੂੰ ਇੱਕ ਆਖਰੀ ਹੰਭਲਾ ਮਾਰਨਾ ਚਾਹੀਦਾ, ਕਿਉਂਕਿ ਮੰਗਾਂ ਤਾਂ ਕਦੇ ਖਤਮ ਨਹੀਂ ਹੁੰਦੀਆਂ। ਇਹ ਮੰਗਾਂ ਤੋਂ ਬਾਅਦ ਕੁਝ ਸੈਂਟਰ ਹੋਰ ਕੁਝ ਕਰੂਗਾ, ਸਟੇਟ ਹੋਰ ਕੁਝ ਕਰੂਗੀ, ਉੱਥੇ ਫੇਰ ਆਪਾਂ ਨੂੰ ਅੜਨਾ ਪੈਣਾ। ਪਰ ਜਿਹੜਾ ਇਹ ਮੋਰਚਾ ਫਸਿਆ ਵਾ, ਇੱਕ ਹੰਭਲਾ ਮਾਰੀਏ ਆਪਾਂ, ਇਹਨੂੰ ਫਤਿਹ ਕਰਕੇ ਲੈ ਕੇ ਜਾਈਏ। ਇੰਨਾ ਕਹਿੰਦਾ ਆਪਣੀ ਥਾਂ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਏਕਾ ਜਿੰਦਾਬਾਦ।
ਜੇਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਸੁਚੱਜੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਗੱਲ ਦਰਦ ਸਭ ਨੂੰ ਆ, ਜਿਵੇਂ ਜੇਈ ਸਾਹਿਬ ਨੂੰ ਦਰਦ ਆ ਨਾ, ਦਰਦ ਸਭ ਨੂੰ ਆ, ਪਰ ਘੋਲ ਕੇ ਗਿੱਧੇ ਪਾ ਦਈਏ ਵੀ ਇਹ ਲੋਕ ਸੱਥਾਂ 'ਚ ਬੈਠ ਕੇ ਤਾਸ਼ਾਂ ਖੇਡ ਲੈਂਦੇ ਨੇ। ਜਦੋਂ ਕਹਿੰਦੇ ਆ ਕਿਸਾਨ ਯੂਨੀਅਨ ਦਾ ਧਰਨਾ, 100 ਘੜਾ ਇਹਨਾਂ ਦੇ ਸਿਰ ਤੇ ਪਾਣੀ ਦਾ ਪੈ ਜਾਂਦਾ। ਕੋਈ ਗੱਲ ਨਹੀਂ, ਸਾਰੇ ਜਿਵੇਂ ਕਿਹਾ ਭਗਤ ਸਿੰਘ ਨਹੀਂ ਬਣਦੇ, ਪਰ ਜੇ ਸਾਰੇ ਭਗਤ ਸਿੰਘ ਨਹੀਂ ਬਣਦੇ, ਉਹਦੇ ਬਚਨਾਂ ਤੇ ਤਾਂ ਚੱਲਣ। ਸਰਦਾਰ ਭਗਤ ਸਿੰਘ ਦੇ ਬਚਨਾਂ ਨੂੰ ਜ਼ਰੂਰ ਅਪਣਾਉਣਾ ਆਪਾਂ ਨੇ ਸਾਰਿਆਂ ਨੇ। ਕੋਈ ਗੱਲ ਨਹੀਂ, ਆਪਾਂ ਅੱਗੇ ਤੋਂ ਜਦੋਂ ਵੀ ਤੁਸੀਂ ਆਉਣਾ, ਕੋਈ ਧਰਨਾ ਆਪਾਂ ਨੇ ਲਾਉਣਾ ਪਿੰਡ ਪਿੰਡ ਦੇ ਵਿੱਚ, ਪਹਿਲਾਂ ਸਵੇਰੇ ਗੁਰੂ ਘਰ ਜ਼ਰੂਰ ਹੋਕਾ ਮਾਰਿਆ ਕਰੋ ਵੀ ਭਾਈ ਧਰਨਾ, ਜਿੰਨਾ ਵੀ ਤੁਸੀਂ ਯੋਗਦਾਨ ਪਾ ਸਕਦੇ ਆ, ਤੁਸੀਂ ਸਭ ਯੋਗਦਾਨ ਪਾਓ। ਇਸ ਕਰਕੇ ਦਰਦ ਸਭ ਨੂੰ ਆਉਂਦਾ ਵੀ ਕਰਿਆ ਕੀ ਜਾਵੇ ਜੀ, ਪਰ ਸਾਰੇ ਨਹੀਂ ਨਾ ਇਹ ਕੰਮ ਕਰਨ ਦੇ ਲਾਇਕ ਨਹੀਂ ਨਾ ਹੁੰਦੇ। ਜਿਹੜੇ ਸਤਿਕਾਰਯੋਗ ਸੱਜਣ ਬੈਠੇ ਨੇ, ਰੂਹਾਂ ਬੈਠੀਆਂ ਨੇ, ਇਹ ਬਹੁਤ ਔਖੀਆਂ ਮਿਲਦੀਆਂ ਨੇ। ਇਹੋ ਜਿਹੇ ਜਿਹੜੀ ਸੰਗਤ ਆ, ਉਹ ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹਦਾ ਮਤਲਬ ਕੀ ਆ। ਸੰਗਤ, ਇਹ ਸੰਗਤ ਜੀ ਕਿਸਾਨਾਂ ਦੀ ਆ, ਉਹ ਜ਼ਰੂਰ ਕਰਨੀ ਚਾਹੀਦੀ ਆ। ਆਪਾਂ ਤਾਂ ਸਾਰੀਆਂ ਜਥੇਬੰਦੀਆਂ ਦਾ, ਖਾਸ ਤੌਰ ਤੇ ਵਪਾਰ ਮੰਡਲ ਭਾਦਸੋਂ ਦਾ, ਪਹਿਲਾਂ ਵੀ ਮੈਂ ਦੋ ਤਿੰਨ ਵਾਰ ਧੰਨਵਾਦ ਕਰ ਚੁੱਕਿਆ। ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਰੇਹੜੀ ਵਾਲੇ ਨੇ, ਟੈਂਪੂ ਵਾਲੇ ਨੇ, ਟਰੱਕ ਯੂਨੀਅਨ ਭਾਦਸੋਂ ਆ, ਜਿੰਨੇ ਵੀ ਕਿਸਾਨ ਨੇ, ਮਜ਼ਦੂਰ ਨੇ, ਉਹ ਵਿਚਾਰੇ ਬੈਠੇ ਰਹੇ ਨੇ, ਸਾਰਿਆਂ ਦਾ ਕੋਟ ਕੋਟ ਧੰਨਵਾਦ। ਜਿੰਨੇ ਉਹ ਕਦਮ ਚੱਲ ਕੇ ਆਏ ਨੇ, ਸਾਡੇ ਸਿਰ ਮੱਥੇ ਨੇ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਆ। ਹੁਣ ਮੈਂ ਲਾਸਟ ਦੇ ਵਿੱਚ ਬੇਨਤੀ ਕਰੂੰਗਾ ਸਰਦਾਰ ਬਜਿੰਦਰ ਸਿੰਘ ਜੀ ਗਰੇਵਾਲ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਆਈ ਸੰਗਤ ਦਾ ਧੰਨਵਾਦ ਕਰਨਾ। ਸਰਦਾਰ ਬਜਿੰਦਰ ਸਿੰਘ ਜੀ ਗਰੇਵਾਲ, ਜਿਹਨੂੰ ਪਿਆਰ 'ਚ ਆਪਾਂ ਜੋਗੀ ਕਹਿੰਦੇ ਆ, ਆਓ ਜੀ, ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰੋ।
ਕਿਸਾਨ ਸੰਘਰਸ਼ 'ਚ ਆਏ ਹੋਏ ਮੇਰੇ ਸਾਰੇ ਹੀ ਭਰਾਵੋ, ਕਿਸਾਨ ਵੀਰੋ ਤੇ ਮੁਲਾਜ਼ਮ ਵੀਰੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਸੰਘਰਸ਼ ਊਂ ਤਾਂ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਸੀਗਾ ਸਾਡਾ। ਜਿਵੇਂ ਕਹਿੰਦੇ ਨੇ ਵੀ ਘਰੇ ਬੈਠੇ ਨਹੀਂ ਗਿਆ, ਜਿਵੇਂ ਜੇਈ ਸਾਹਿਬ ਕਹਿ ਕੇ ਗਏ ਨੇ ਵੀ ਆਪਣੇ ਆਪ ਹੋਣਾ ਚਾਹੀਦਾ, ਪਰ ਇਹ ਥੋੜ੍ਹਾ ਜਿਹਾ ਲੇਟ ਹੋ ਗਏ। ਪਹਿਲਾਂ ਉਰੇ ਇਕੱਠ ਕਾਫੀ ਸੀਗਾ, ਹੁਣ ਥੋੜ੍ਹਾ ਥੋੜ੍ਹਾ ਅਗਲਾ ਹਰੇਕ ਖਿਸਕਦੇ ਗਏ ਵਿੱਚੋਂ। ਸਵੇਰੇ ਜਦ ਆ ਕੇ ਬੈਠੇ ਆ ਤਾਂ ਵਧੀਆ ਇਕੱਠ ਸੀਗਾ। ਇਹ ਨਹੀਂ ਹੈ ਪੰਜਾਬ ਦੇ ਲੋਕਾਂ ਦਾ ਜ਼ਮੀਰ ਨਹੀਂ ਮਰਿਆ, ਜਿਉਂਦਾ ਹੈ ਜੇ। ਹੁਣ ਜਿਵੇਂ ਜਥੇਬੰਦੀਆਂ ਨਾਲ ਨਹੀਂ ਵੀ ਹੈਗੀਆਂ ਸਾਰੀਆਂ, ਪਰ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਸਾਰੀ ਨਾਲ ਜਜ਼ਬਾਤੀ ਹੋ ਕੇ ਜਿੱਥੇ ਮਰਜ਼ੀ ਸੰਘਰਸ਼ ਚੱਲਦਾ ਉਹ ਤੁਰਦੀ ਹੈ। ਪੰਜਾਬ ਦਾ ਇਹ ਖੂਨ ਉਬਾਲਾ ਮਾਰਦਾ ਤੇ ਉਬਾਲਦਾ ਵੀ ਰਹੂਗਾ, ਕਿਉਂਕਿ ਜਿਹੜਾ ਇਹ ਸਿਸਟਮ ਹੈ ਪੰਜਾਬ 'ਚ, ਕਦੀ ਵੀ ਗੁਰੂ ਸਾਹਿਬ ਨੇ ਇਹੋ ਜਿਹੀ ਗੁੜ੍ਹਤੀ ਦਿੱਤੀ ਹੋਈ ਆ, ਆਪਾਂ ਜ਼ੁਲਮ ਦੇ ਖਿਲਾਫ ਕਦੀ ਸਹਿਯੋਗੀ ਨਹੀਂ ਬਣਾਂਗੇ। ਜੇ ਬਣਨਗੇ ਕੁਛ ਜਣੇ ਨੇ ਜਿਹੜੇ।